ਹਰ ਕੋਈ ਜ਼ਿੰਦਗੀ 'ਚ ਬਹੁਤ ਸਟਰਗਲ ਕਰਦਾ ਹੈ। ਮੈਂ ਕੋਈ ਲਹਿਦਾ ਸਟਰਗਲ ਨਹੀਂ ਕਰਿਆ ਜਾਂ ਹੁਣ ਕਰ ਰਿਹਾ। ਤਾਂ ਜਿੰਨੇ ਵੀ ਮਿਡਲ ਕਲਾਸ ਮੁੰਡੇ ਕੁੜੀਆਂ ਹੁੰਦੇ ਆ, ਤਾਂ ਉਹ ਸਾਰੇ ਹੀ ਮਤਲਬ ਇਦਾਂ ਦੀ ਜ਼ਿੰਦਗੀ 'ਚੋਂ ਲੰਘਦੇ ਆ। ਬਹੁਤ ਸਾਰੇ ਕੰਮ ਕਰਦੇ ਆ ਆਪਦੀ, ਮਤਲਬ ਬਚਪਨ 'ਚ ਵੀ ਕਰਦੇ ਆ, ਜਵਾਨੀ 'ਚ ਵੀ ਕਰਦੇ ਆ, ਦਿਹਾੜੀਆਂ ਕਰਦੇ ਆ, ਹੋਰ ਇਦਾਂ ਦੇ ਬਥੇਰੇ ਕੰਮ ਕਰਦੇ ਆ। ਪਰ ਗੱਲ ਇਹ ਹੁੰਦੀ ਹੈ ਕਿ ਬਹੁਤ ਸਾਰੀਆਂ ਇਦਾਂ ਦੀਆਂ ਸਿਚੁਏਸ਼ਨਾਂ ਹੁੰਦੀਆਂ, ਬਹੁਤ ਸਾਰੇ ਹਾਲਾਤ ਹੁੰਦੇ ਆ ਕਿ ਬੰਦਾ ਇਹ ਸੋਚ ਹੀ ਨਹੀਂ ਸਕਦਾ ਕਿ ਕੱਲ ਨੂੰ ਉਹਦੇ ਨਾਲ ਕੀ ਹੋਣਾ। ਜ਼ਿਆਦਾਤਰ ਆਪਣੇ ਜਦੋਂ ਮਾੜੇ ਹਾਲਾਤ ਹੁੰਦੇ ਆ ਤਾਂ ਆਪਾਂ ਨੂੰ ਇਹੀ ਹੁੰਦਾ ਹੈ ਕਿ ਮੇਰੇ ਮਤਲਬ ਮੈਂ ਕੁਝ ਕਰ ਹੀ ਨਹੀਂ ਸਕਦਾ, ਇਹ ਗਰੀਬੀ ਮੇਰੇ ਤੋਂ ਜਾਣੀ ਨਹੀਂ ਗੀ। ਤਾਂ ਇਦਾਂ ਦੀ ਸਿਚੁਏਸ਼ਨ 'ਚ ਜਦੋਂ ਤੁਸੀਂ ਕੁਝ ਨਹੀਂ ਸੋਚਿਆ ਹੁੰਦਾ, ਤਾਂ ਉੱਥੇ ਕਦੇ ਨਾ ਕਦੇ ਮਤਲਬ ਪਰਮਾਤਮਾ ਦੀ ਜਿਹੜੀ ਪਲੈਨਿੰਗ ਹੁੰਦੀ ਆ, ਵਾਹਿਗੁਰੂ ਦੀ ਪਲੈਨਿੰਗ ਹੁੰਦੀ ਆ। ਆਪਾਂ ਤਾਂ ਛੋਟੀ ਜਿਹੀ ਪਲੈਨਿੰਗ ਹੁੰਦੀ ਆ ਆਪਣੀ ਕਿ ਮੈਂ ਇਹ ਐਗਜ਼ਾਮ ਦੇਣਾ, ਮੈਂ ਇਹ ਪੜ੍ਹਨਾ, ਮੈਂ ਇਹ ਜੌਬ ਲੈ ਸਕਦਾ, ਆਪਣੀ ਇਹ ਪਲੈਨਿੰਗ ਹੁੰਦੀ ਆ। ਤਾਂ ਇਦਾਂ ਹੀ ਮੇਰੀ ਵੀ ਪਲੈਨਿੰਗ ਸੀਗੀ ਕਿ ਮੈਂ ਐਮ ਏ ਕਰੂੰਗਾ, ਪਹਿਲਾਂ ਮੈਂ ਬੀ ਏ ਕਰੀ, ਫਿਰ ਐਮ ਏ ਕਰੂੰਗਾ, ਤੇ ਉਸ ਤੋਂ ਬਾਅਦ ਕੀ ਆ, ਮੈਂ ਕੋਈ ਮਤਲਬ ਕੋਈ ਵੀ ਮੈਨੂੰ ਜਿਹੜੀ ਆ ਉਹ ਜੌਬ ਹੈ ਦਸ ਬਾਰਾਂ ਹਜ਼ਾਰ ਵਾਲੀ ਵੀ ਮਿਲ ਜੇ, ਮੈਨੂੰ ਇਦਾਂ ਸੀ ਕਿ ਬਹੁਤ ਵਧੀਆ, ਕਿ ਉਹ 'ਚ ਵੀ ਮੈਂ ਮਤਲਬ ਮੇਰਾ ਵਧੀਆ ਗੁਜ਼ਾਰਾ ਹੋ ਜਾਊਗਾ। ਇਦਾਂ ਸੀ ਵੱਧ ਤੋਂ ਵੱਧ ਪੱਚੀ ਵੀਹ ਪੱਚੀ ਹਜ਼ਾਰ ਵਾਲੀ ਜੌਬ। ਪਰ ਜਿਹੜੀ ਪਲੈਨਿੰਗ ਹੁੰਦੀ ਆ ਗੋਡ ਦੀ, ਰੱਬ ਦੀ, ਉਹ ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ। ਜੇ ਤੁਸੀਂ ਮਤਲਬ ਜ਼ਿੰਦਗੀ 'ਚ ਯਾਰ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੇ ਤੁਸੀਂ ਚੰਗੇ ਆ, ਚੰਗੇ ਕੰਮ ਕੀਤੇ ਆ, ਕਿਸੇ ਦਾ ਦਿਲ ਨਹੀਂ ਦੁਖਾਇਆ, ਤਾਂ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਉਹ ਤੁਹਾਡੇ ਕਰਮਾਂ ਦਾ ਫਲ ਮਿਲਣਾ ਹੀ ਮਿਲਣਾ। ਜੇ ਤੁਸੀਂ ਕਿਸੇ ਨਾਲ ਬੁਰਾ ਕੀਤਾ ਤਾਂ ਉਹ ਵੀ ਤੁਹਾਡੇ ਅੱਗੇ ਆਉਣਾ ਹੀ ਆਉਣਾ। ਤਾਂ ਇਹੀ ਆ ਕਿ ਤੁਸੀਂ ਮਤਲਬ ਮਿਹਨਤ ਕਰਨੀ ਆ, ਇਹ ਨਹੀਂ ਸੋਚਣਾ ਕਿ ਕੱਲ ਨੂੰ ਕੀ ਬਣੂਗਾ ਕੀ ਨਹੀਂ ਬਣੂਗਾ, ਕਿਉਂਕਿ ਇੱਥੇ ਕੋਈ ਪਤਾ ਨਹੀਂ। ਇੱਥੇ ਕਿੰਨੀਆਂ ਹੀ ਹਜ਼ਾਰਾਂ ਇਦਾਂ ਦੀਆਂ ਐਗਜ਼ਾਮਪਲਾਂ ਹੈ ਕਿ ਬੰਦੇ ਆ ਜਿਹੜੇ ਕਰੋੜਪਤੀ ਆ, ਉਹ ਰਾਤੋਂ ਰਾਤ ਕੀ ਆ ਉਹ ਗਰੀਬ ਹੋ ਜਾਂਦੇ ਆ, ਭਿਖਾਰੀ ਬਣ ਜਾਂਦੇ ਆ। ਤੇ ਜਿਹੜੇ ਜਿਨ੍ਹਾਂ ਦੇ ਘਰੇ ਕਿਸੇ ਟਾਈਮ ਰੋਟੀ ਵੀ ਨਹੀਂ ਬਣਦੀ, ਦਿਹਾੜੀਆਂ ਕਰਦੇ ਆ, ਤੇ ਉਹ ਕੀ ਆ ਕੁਝ ਮਹੀਨਿਆਂ ਵਿੱਚ, ਕੁਝ ਸਾਲਾਂ ਵਿੱਚ ਉਹ ਸਾਰਾ ਕੁਝ ਆਪਦਾ ਘਰ-ਬਾਰ ਬਣਾ ਲੈਂਦੇ ਆ, ਸੰਭਾਲ ਲੈਂਦੇ ਆ ਸਾਰਾ ਕੁਝ। ਤਾਂ ਕੱਲ ਨੂੰ ਕੀ ਹੋਣਾ ਇਹਦਾ ਨਾ ਤੁਹਾਨੂੰ ਪਤਾ ਹੈ, ਨਾ ਹੀ ਤੁਹਾਡੇ ਮਾਪਿਆਂ ਨੂੰ ਪਤਾ ਹੈ। ਇਹ ਤਾਂ ਕੋਈ ਪਤਾ ਹੀ ਨਹੀਂ ਯਾਰ ਜੇ ਮੈਂ ਕਹਾਂ, ਕਿਉਂਕਿ ਮੇਰਾ ਤਾਂ ਇਹ ਖੁਦ ਦਾ ਐਕਸਪੀਰੀਅੰਸ ਹੈ। ਇੱਕ ਟਾਈਮ ਕੀ ਆ, ਮੈਂ ਵੇਟਰ ਵੀ ਸੀਗਾ, ਮੰਡੀਆਂ 'ਚ ਵੀ ਸੀਜ਼ਨ ਲਾਉਂਦਾ ਸੀਗਾ, ਦਿਹਾੜੀਆਂ ਵੀ ਕਰੀਆਂ। ਯਾਰ ਇਦਾਂ ਦੀ ਕੋਈ ਮਜ਼ਦੂਰੀ ਨਹੀਂ ਜਿਹੜੀ ਨਹੀਂ ਕਰੀ ਹੋਣੀ, ਤੇ ਮੈਨੂੰ ਇਹਦਾ ਕੋਈ ਦੁੱਖ ਨਹੀਂ ਕਿ ਮੈਂ ਇਦਾਂ ਦੇ ਕੰਮ ਕਰੇ। ਤਾਂ ਉਹ ਕੰਮਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ, ਮੇਰੇ 'ਚ ਸਬਰ ਆਇਆ, ਸੰਤੋਖ ਆਇਆ, ਤੇ ਦੂਜਿਆਂ ਦੀ ਰਿਸਪੈਕਟ ਕਿੱਦਾਂ ਕਰਨੀ ਆ, ਕੰਮ ਦੀ ਕਦਰ ਕਿੱਦਾਂ ਕਰਨੀ ਆ, ਸਾਰਾ ਕੁਝ ਮੈਨੇਜ ਕਿੱਦਾਂ ਕਰਨਾ। ਤੇ ਇਹ ਸਾਰੀਆਂ ਚੀਜ਼ਾਂ ਕੀ ਆ ਮੈਂ ਉਹਨਾਂ ਮਤਲਬ ਉਹ ਉਹਨਾਂ ਹਾਲਾਤ ਉਹਨਾਂ ਹਾਲਾਤਾਂ ਨੇ ਮੈਨੂੰ ਸਿਖਾਇਆ। ਤਾਂ ਜੇ ਮਾੜਾ ਟਾਈਮ ਆਉਂਦਾ ਤਾਂ ਬਹੁਤ ਚੰਗਾ ਹੁੰਦਾ, ਤਾਂ ਹੁਣ ਇਹੀ ਆ ਕਿ ਮੇਰੀ ਹੁਣ ਵੀ ਪਲੈਨਿੰਗ ਆ ਫਿਊਚਰ ਲਈ ਕਿ ਮੈਂ ਇਹ ਕਰੂੰਗਾ, ਇਹ ਕਰੂੰਗਾ, ਪਰ ਮੈਨੂੰ ਪਤਾ ਹੈ ਮੈਂ ਕਿੰਨੀਆਂ ਮਰਜ਼ੀ ਪਲੈਨਿੰਗਾਂ ਕਰ ਲਾਂ, ਪਰ ਕੋਈ ਪਤਾ ਨਹੀਂ ਕੱਲ ਨੂੰ ਕੀ ਹੋਣਾ, ਚੰਗਾ ਹੋ ਸਕਦਾ, ਮਾੜਾ ਹੋ ਸਕਦਾ। ਪਰ ਆਪਾਂ ਨੂੰ ਕੀ ਆ ਕਿ ਹਮੇਸ਼ਾ ਦੂਜਿਆਂ ਦਾ ਜੇ ਕੁਝ ਚੰਗਾ ਕਰ ਸਕਦੇ ਆ ਤਾਂ ਕਰਨਾ ਚਾਹੀਦਾ, ਬਸ ਮਾੜਾ ਨਾ ਕਰੋ ਕਿਸੇ ਦਾ, ਇਹੀ ਆ।